ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਇਹ ਜਿਹੜੀ ਵੀਡੀਓ ਆ ਡੋਡੀ ਰੋਗ ਤੋਂ ਆ। ਜਿਵੇਂ ਕਿ ਆਪਣੀਆਂ ਵੈਰਾਈਟੀਆਂ ਪੀ ਆਰ ਇੱਕ ਸੌ ਛੱਬੀ, ਪੀਲੀ ਪੂਸਾ ਜਾਂ ਹੋਰ ਵੀ ਕਈ ਇਹੋ ਜਿਹੀਆਂ ਵੈਰਾਈਟੀਆਂ ਨੇ ਜਿਨ੍ਹਾਂ ਤੇ ਡੋਡੀ ਦੀ ਸਮੱਸਿਆ ਕਾਫੀ ਆਉਂਦੀ ਆ। ਤੁਸੀਂ ਡੋਡੀ ਤੋਂ ਆਪਣੇ ਕੋਲੇ ਯੂਪੀਐਲ ਦਾ ਪ੍ਰੋਡਕਟ ਆਉਂਦਾ, ਬਹੁਤ ਸੋਹਣਾ ਪ੍ਰੋਡਕਟ ਆ, ਕਾਪਰ ਸਲਫੇਟ ਸੰਤਾਲੀ ਪੁਆਇੰਟ ਪੰਦਰਾਂ ਪਰਸੈਂਟ ਤੇ ਮੈਂਕੋਜੈਬ ਤੀਹ ਪਰਸੈਂਟ, ਜਿਹੜਾ ਕਿ ਇਹਦੀ ਡੋਜ਼ ਆ ਕਿਲੋ ਦੋ ਏਕੜ ਤੇ। ਫੰਗੀਸਾਈਡ ਵੀ ਬਹੁਤ ਵਧੀਆ ਤੇ ਡੋਡੀ ਤੋਂ ਵੀ ਬਹੁਤ ਸੋਹਣਾ ਰਿਜ਼ਲਟ ਹੈ ਇਹਦਾ। ਉਵੇਂ ਹੀ ਕੋਰੋਮੰਡਲ ਦਾ ਜਟਿਆਊ ਬਹੁਤ ਸੋਹਣਾ ਰਿਜ਼ਲਟ ਇਹਦਾ ਵੀ, ਇਹਦੀ ਡੋਜ਼ ਹੈਗੀ ਆ ਢਾਈ ਤੋਂ ਤਿੰਨ ਏਕੜ ਤੱਕ, ਕਿਸੇ ਵੀ ਫੰਗੀਸਾਈਡ ਦੇ ਨਾਲ ਪਾ ਸਕਦੇ ਆ। ਸੀਡ ਟ੍ਰੀਟਮੈਂਟ ਲਈ ਵੀ ਇਹਨੂੰ ਬਹੁਤ ਵਧੀਆ ਵਰਤੀ ਜਾਂਦੀ ਆਲੂਆਂ ਤੇ ਤੇ ਹੋਰ ਵੀ ਕਈ ਫਸਲਾਂ ਤੇ ਜਟਿਆਊ ਦਾ ਬਹੁਤ ਸੋਹਣਾ ਰਿਜ਼ਲਟ ਆ। ਉੱਥੇ ਹੀ ਅਡਾਮਾ ਦਾ ਆ ਜਾਂਦਾ ਮਾਸਟਰ ਕੌਪ, ਡੋਡੀ ਤੋਂ ਬਹੁਤ ਸੋਹਣੀ, ਇਹਦੇ ਨਾਲ ਵੀ ਕੋਈ ਵੀ ਫੰਗੀਸਾਈਡ ਪਾ ਸਕਦੇ ਹੋ। ਚਾਰ ਸੌ ਐਮ ਐਲ ਏਕੜ ਦੀ ਡੋਜ਼ ਆ, ਲਗਭਗ ਢਾਈ ਤੋਂ ਤਿੰਨ ਕਿੱਲਿਆਂ ਤੱਕ ਪੈ ਜਾਂਦਾ ਇਹ। ਤੇ ਇੱਕ ਆਪਣੇ ਕੋਲੇ ਪ੍ਰੋਡਕਟ ਆ bio electric copper, U S A the brand ਆ ਇਹ, ਸਰਸਵਤੀ ਦਾ, ਤੇ ਬਹੁਤ ਸੋਹਣਾ ਰਿਜ਼ਲਟ ਆ। ਇਹਦੀ ਡੋਜ਼ ਆ ਜਿਹੜੀ ਸੌ ਐਮ ਐਲ ਏਕੜ ਦੀ ਆ, ਜੇ ਲੀਟਰ ਦਸ ਕਿੱਲਿਆਂ ਤੇ ਪੈ ਜਾਂਦਾ। ਕਿਸੇ ਵੀ ਫੰਗੀਸਾਈਡ ਦੇ ਨਾਲ, ਇਹ ਕਿਸੇ ਵੀ ਇਨਸੈਕਟੀਸਾਈਡ ਦੇ ਨਾਲ ਇਹਨਾਂ ਦਾ ਆਪਾਂ ਸਪਰੇਅ ਕਰ ਸਕਦੇ ਹਾਂ। ਇੱਕ ਇਹ ਆਉਂਦਾ ਬਲੂ ਕਾਪਰ, ਜਿਵੇਂ ਕਿ ਸਭ ਨੂੰ ਪਤਾ ਬਲੂ ਕਾਪਰ ਹੈ ਜਿਹੜਾ ਡੋਡੀ ਤੋਂ ਆ, ਪਰ ਇਹ ਜਿਹੜਾ ਬਲੂ ਕਾਪਰ ਹੈ ਇਹ ਇਕੱਲਾ ਹੀ ਹੋਊਗਾ, ਇਹਦੇ ਨਾਲ ਕੋਈ ਵੀ ਫੰਗੀਸਾਈਡ, ਇਨਸੈਕਟੀਸਾਈਡ ਕੁਛ ਨਹੀਂ ਕਰ ਸਕਦੇ, ਇਹ ਇਕੱਲੇ ਦੀ ਸਪਰੇਅ ਹੋਣੀ ਆ। ਹਾਂ, ਇੱਕ ਇਹ ਜਿਹੜੀ ਸਪਰੇਅ ਹੋਣੀ ਆ ਸਾਰੀ ਲਗਭਗ ਭਗੋਲਾ ਜਦੋਂ ਬਣ ਗਿਆ ਨਸਾਰੇ ਤੋਂ ਪਹਿਲਾਂ ਪਹਿਲਾਂ।